ਏਡੀਜੀਪੀ ਪੂਰਨ ਕੁਮਾਰ ਦਾ ਮਾਮਲਾ ਭਖਿਆ ਹੋਇਆ ਹੈ ਤੇ ਹੋਰ ਜ਼ਿਆਦਾ ਭਖਦਾ ਜਾ ਰਿਹਾ ਹੈ। ਇੱਕ ਵੀਡੀਓ ਨੇ ਸਿਆਸਤ ਨੂੰ ਹੋਰ ਜ਼ਿਆਦਾ ਤੇਜ਼ ਕਰ ਦਿੱਤਾ ਹੈ। ਦਰਅਸਲ ਏਐਸਆਈ ਦੇ ਵੱਲੋਂ ਸੁਸਾਈਡ ਕੀਤਾ ਗਿਆ। ਏਐਸਆਈ ਨੇ ਇਲਜ਼ਾਮ ਲਗਾਏ ਨੇ ਉਸ ਵੀਡੀਓ ਦੇ ਵਿੱਚ ਕਿ ਏਡੀਜੀਪੀ ਨੂੰ ਡਰ ਸੀਗਾ ਕਿ ਉਸ ਦੀ ਗ੍ਰਿਫਤਾਰੀ ਹੋਣ ਵਾਲੀ ਹੈ, ਉਸ ਤੋਂ ਪਹਿਲਾਂ ਹੀ ਉਸਨੇ ਆ ਕਦਮ ਚੁੱਕ ਲਿਆ ਕਿਉਂਕਿ ਭ੍ਰਿਸ਼ਟਾਚਾਰ ਸੀ, ਬਹੁਤ ਜ਼ਿਆਦਾ ਸੀ। ਏਐਸਆਈ ਦੇ ਵੱਲੋਂ ਇੱਕ ਛੇ ਮਿੰਟ ਦੀ ਵੀਡੀਓ ਜਿਹੜੀ ਆ ਉਹ ਆਪਣੀ ਜਾਨ ਦੇਣ ਤੋਂ ਪਹਿਲਾਂ ਉਹ ਵੀਡੀਓ ਬਣਾਈ ਗਈ, ਉਸ ਦੇ ਵਿੱਚ ਸਾਰੀ ਸੱਚਾਈ ਦੱਸੀ, ਜਿਸ ਨੇ ਸਾਰਾ ਸਿਸਟਮ ਹਿਲਾ ਕੇ ਰੱਖ ਦਿੱਤਾ। ਪਰ ਏਡੀਜੀਪੀ ਦੇ ਪਰਿਵਾਰ ਨੂੰ ਮਿਲਣ ਸਿਆਸੀ ਲੀਡਰ ਉਹਨਾਂ ਦੇ ਘਰ ਪਹੁੰਚ ਰਹੇ ਨੇ ਤੇ ਤੁਹਾਨੂੰ ਦੱਸ ਦਈਏ ਕਿ ਖੁੱਡੀਆਂ ਵੀ ਜਿਹੜੇ ਆ ਮੰਤਰੀ ਉਹਨਾਂ ਦੇ ਘਰ ਪਹੁੰਚੇ, ਪਰਿਵਾਰ ਦੇ ਨਾਲ ਦੁੱਖ ਵੰਡਾਇਆ। ਕੀ ਕੁਝ ਕਹਿ ਰਹੇ ਨੇ ਮੰਤਰੀ, ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਬਹੁਤ ਹੀ ਦੁਖਦਾਈ ਸਮਾਂ ਹੈ। ਬਹੁਤ ਕਾਬਲ ਅਫਸਰ ਵਾਈ ਪੂਰਨ ਸਿੰਘ ਜਿਹੜੇ ਪਿਛਲੇ ਦਿਨੀ ਬਹੁਤ ਜਿਹੜਾ ਦਿਲਾਂ ਨੂੰ ਦੁਖਾਉਣ ਵਾਲਾ ਇਨਸੀਡੈਂਟ ਹੋ ਗਿਆ, ਤੋਂ ਮੈਂ ਉਹਨਾਂ ਦੇ ਪਰਿਵਾਰ ਨਾਲ, ਉਹਨਾਂ ਦੀ ਧਰਮ ਪਤਨੀ, ਅ, ਸਾਡੇ ਐਮਐਲਏ ਅਮਿਤ ਹੋਰਾਂ ਨਾਲ, ਅਮਿਤ ਰਤਨ ਜੀ, ਅ, ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ, ਬ੍ਰਦਰ ਇਨ ਲਾ ਨੇ, ਤੋਂ ਸਾਰੇ ਪਰਿਵਾਰ ਨਾਲ, ਪਿਤਾ ਜੀ ਵੀ ਉਹਨਾਂ ਦੇ ਇੱਥੇ ਸਨ, ਦੁੱਖ ਸਾਂਝਾ ਕਰਨ ਲਈ ਆਇਆ। ਅ, ਬਹੁਤ ਕਾਬਲ ਅਫਸਰ ਸਨ ਤੇ ਬੜਾ ਹੀ ਪਰਿਵਾਰ ਵੱਲੋਂ ਸਾਰੇ ਹੀ ਵਧੀਆ ਵਧੀਆ ਜਿਹੜੀ ਸਰਵਿਸ, ਜਿਹੜੀਆਂ ਦੇਸ਼ ਦੀਆਂ ਸਾਰਿਆਂ ਨਾਲੋਂ ਉੱਚੀਆਂ ਅ, ਜਿਹੜੀਆਂ ਨੌਕਰੀਆਂ, ਉਹਦੇ ਵਿੱਚ ਆਪਣੇ ਕੰਮ ਕਰ ਰਹੇ ਆ। ਦੇਸ਼ ਲਈ ਬੜੀ ਵੱਡੀ ਸੇਵਾ। ਸਾਡੀ ਉਹ ਬੇਟੀ, ਸਾਡੀ ਭੈਣ, ਉਹ ਵੀ ਆਪਣੇ ਥਾਂ ਅ, ਜਿਹੜੀ ਸੈਕਟਰੀ ਦੇ ਅਹੁਦੇ ਤੇ ਹੈ ਤੇ ਬਹੁਤ ਦੁਖਦਾਈ ਹੈ। ਇਸ ਲਈ ਮੈਂ ਤਾਂ ਉਸ ਦੁੱਖ ਵਿੱਚ ਸ਼ਾਮਲ ਹੋਣ ਲਈ ਆਇਆ।
ਏਡੀਜੀਪੀ ਪੂਰਨ ਕੁਮਾਰ ਦਾ ਮਾਮਲਾ ਭਖਿਆ ਹੋਇਆ ਹੈ ਤੇ ਹੋਰ ਜ਼ਿਆਦਾ ਭਖਦਾ ਜਾ ਰਿਹਾ ਹੈ। ਇੱਕ ਵੀਡੀਓ ਨੇ ਸਿਆਸਤ ਨੂੰ ਹੋਰ ਜ਼ਿਆਦਾ ਤੇਜ਼ ਕਰ ਦਿੱਤਾ ਹੈ। ਦਰਅਸਲ ਏਐਸਆਈ ਦੇ ਵੱਲੋਂ ਸੁਸਾਈਡ ਕੀਤਾ ਗਿਆ। ਏਐਸਆਈ ਨੇ ਇਲਜ਼ਾਮ ਲਗਾਏ ਨੇ ਉਸ ਵੀਡੀਓ ਦੇ ਵਿੱਚ ਕਿ ਏਡੀਜੀਪੀ ਨੂੰ ਡਰ ਸੀਗਾ ਕਿ ਉਸ ਦੀ ਗ੍ਰਿਫਤਾਰੀ ਹੋਣ ਵਾਲੀ ਹੈ, ਉਸ ਤੋਂ ਪਹਿਲਾਂ ਹੀ ਉਸਨੇ ਆ ਕਦਮ ਚੁੱਕ ਲਿਆ ਕਿਉਂਕਿ ਭ੍ਰਿਸ਼ਟਾਚਾਰ ਸੀ, ਬਹੁਤ ਜ਼ਿਆਦਾ ਸੀ। ਏਐਸਆਈ ਦੇ ਵੱਲੋਂ ਇੱਕ ਛੇ ਮਿੰਟ ਦੀ ਵੀਡੀਓ ਜਿਹੜੀ ਆ ਉਹ ਆਪਣੀ ਜਾਨ ਦੇਣ ਤੋਂ ਪਹਿਲਾਂ ਉਹ ਵੀਡੀਓ ਬਣਾਈ ਗਈ, ਉਸ ਦੇ ਵਿੱਚ ਸਾਰੀ ਸੱਚਾਈ ਦੱਸੀ, ਜਿਸ ਨੇ ਸਾਰਾ ਸਿਸਟਮ ਹਿਲਾ ਕੇ ਰੱਖ ਦਿੱਤਾ। ਪਰ ਏਡੀਜੀਪੀ ਦੇ ਪਰਿਵਾਰ ਨੂੰ ਮਿਲਣ ਸਿਆਸੀ ਲੀਡਰ ਉਹਨਾਂ ਦੇ ਘਰ ਪਹੁੰਚ ਰਹੇ ਨੇ ਤੇ ਤੁਹਾਨੂੰ ਦੱਸ ਦਈਏ ਕਿ ਖੁੱਡੀਆਂ ਵੀ ਜਿਹੜੇ ਆ ਮੰਤਰੀ ਉਹਨਾਂ ਦੇ ਘਰ ਪਹੁੰਚੇ, ਪਰਿਵਾਰ ਦੇ ਨਾਲ ਦੁੱਖ ਵੰਡਾਇਆ। ਕੀ ਕੁਝ ਕਹਿ ਰਹੇ ਨੇ ਮੰਤਰੀ, ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਬਹੁਤ ਹੀ ਦੁਖਦਾਈ ਸਮਾਂ ਹੈ। ਬਹੁਤ ਕਾਬਲ ਅਫਸਰ ਵਾਈ ਪੂਰਨ ਸਿੰਘ ਜਿਹੜੇ ਪਿਛਲੇ ਦਿਨੀ ਬਹੁਤ ਜਿਹੜਾ ਦਿਲਾਂ ਨੂੰ ਦੁਖਾਉਣ ਵਾਲਾ ਇਨਸੀਡੈਂਟ ਹੋ ਗਿਆ, ਤੋਂ ਮੈਂ ਉਹਨਾਂ ਦੇ ਪਰਿਵਾਰ ਨਾਲ, ਉਹਨਾਂ ਦੀ ਧਰਮ ਪਤਨੀ, ਅ, ਸਾਡੇ ਐਮਐਲਏ ਅਮਿਤ ਹੋਰਾਂ ਨਾਲ, ਅਮਿਤ ਰਤਨ ਜੀ, ਅ, ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ, ਬ੍ਰਦਰ ਇਨ ਲਾ ਨੇ, ਤੋਂ ਸਾਰੇ ਪਰਿਵਾਰ ਨਾਲ, ਪਿਤਾ ਜੀ ਵੀ ਉਹਨਾਂ ਦੇ ਇੱਥੇ ਸਨ, ਦੁੱਖ ਸਾਂਝਾ ਕਰਨ ਲਈ ਆਇਆ। ਅ, ਬਹੁਤ ਕਾਬਲ ਅਫਸਰ ਸਨ ਤੇ ਬੜਾ ਹੀ ਪਰਿਵਾਰ ਵੱਲੋਂ ਸਾਰੇ ਹੀ ਵਧੀਆ ਵਧੀਆ ਜਿਹੜੀ ਸਰਵਿਸ, ਜਿਹੜੀਆਂ ਦੇਸ਼ ਦੀਆਂ ਸਾਰਿਆਂ ਨਾਲੋਂ ਉੱਚੀਆਂ ਅ, ਜਿਹੜੀਆਂ ਨੌਕਰੀਆਂ, ਉਹਦੇ ਵਿੱਚ ਆਪਣੇ ਕੰਮ ਕਰ ਰਹੇ ਆ। ਦੇਸ਼ ਲਈ ਬੜੀ ਵੱਡੀ ਸੇਵਾ। ਸਾਡੀ ਉਹ ਬੇਟੀ, ਸਾਡੀ ਭੈਣ, ਉਹ ਵੀ ਆਪਣੇ ਥਾਂ ਅ, ਜਿਹੜੀ ਸੈਕਟਰੀ ਦੇ ਅਹੁਦੇ ਤੇ ਹੈ ਤੇ ਬਹੁਤ ਦੁਖਦਾਈ ਹੈ। ਇਸ ਲਈ ਮੈਂ ਤਾਂ ਉਸ ਦੁੱਖ ਵਿੱਚ ਸ਼ਾਮਲ ਹੋਣ ਲਈ ਆਇਆ।
ਏਡੀਜੀਪੀ ਪੂਰਨ ਕੁਮਾਰ ਦਾ ਮਾਮਲਾ ਭਖਿਆ ਹੋਇਆ ਹੈ ਤੇ ਹੋਰ ਜ਼ਿਆਦਾ ਭਖਦਾ ਜਾ ਰਿਹਾ ਹੈ। ਇੱਕ ਵੀਡੀਓ ਨੇ ਸਿਆਸਤ ਨੂੰ ਹੋਰ ਜ਼ਿਆਦਾ ਤੇਜ਼ ਕਰ ਦਿੱਤਾ ਹੈ। ਦਰਅਸਲ ਏਐਸਆਈ ਦੇ ਵੱਲੋਂ ਸੁਸਾਈਡ ਕੀਤਾ ਗਿਆ। ਏਐਸਆਈ ਨੇ ਇਲਜ਼ਾਮ ਲਗਾਏ ਨੇ ਉਸ ਵੀਡੀਓ ਦੇ ਵਿੱਚ ਕਿ ਏਡੀਜੀਪੀ ਨੂੰ ਡਰ ਸੀਗਾ ਕਿ ਉਸ ਦੀ ਗ੍ਰਿਫਤਾਰੀ ਹੋਣ ਵਾਲੀ ਹੈ, ਉਸ ਤੋਂ ਪਹਿਲਾਂ ਹੀ ਉਸਨੇ ਆ ਕਦਮ ਚੁੱਕ ਲਿਆ ਕਿਉਂਕਿ ਭ੍ਰਿਸ਼ਟਾਚਾਰ ਸੀ, ਬਹੁਤ ਜ਼ਿਆਦਾ ਸੀ। ਏਐਸਆਈ ਦੇ ਵੱਲੋਂ ਇੱਕ ਛੇ ਮਿੰਟ ਦੀ ਵੀਡੀਓ ਜਿਹੜੀ ਆ, ਉਹ ਆਪਣੀ ਜਾਨ ਦੇਣ ਤੋਂ ਪਹਿਲਾਂ ਉਹ ਵੀਡੀਓ ਬਣਾਈ ਗਈ, ਉਸ ਦੇ ਵਿੱਚ ਸਾਰੀ ਸੱਚਾਈ ਦੱਸੀ, ਜਿਸ ਨੇ ਸਾਰਾ ਸਿਸਟਮ ਹਿਲਾ ਕੇ ਰੱਖ ਦਿੱਤਾ। ਪਰ ਏਡੀਜੀਪੀ ਦੇ ਪਰਿਵਾਰ ਨੂੰ ਮਿਲਣ ਸਿਆਸੀ ਲੀਡਰ ਉਹਨਾਂ ਦੇ ਘਰ ਪਹੁੰਚ ਰਹੇ ਨੇ ਤੇ ਤੁਹਾਨੂੰ ਦੱਸ ਦਈਏ ਕਿ ਖੁੱਡੀਆਂ ਵੀ ਜਿਹੜੇ ਆ ਮੰਤਰੀ ਉਹਨਾਂ ਦੇ ਘਰ ਪਹੁੰਚੇ, ਪਰਿਵਾਰ ਦੇ ਨਾਲ ਦੁੱਖ ਵੰਡਾਇਆ। ਕੀ ਕੁਝ ਕਹਿ ਰਹੇ ਨੇ ਮੰਤਰੀ, ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਬਹੁਤ ਹੀ ਦੁਖਦਾਈ ਸਮਾਂ ਹੈ। ਬਹੁਤ ਕਾਬਲ ਅਫਸਰ ਬਾਈ ਪੂਰਨ ਸਿੰਘ ਜਿਹੜੇ ਪਿਛਲੇ ਦਿਨੀ ਬਹੁਤ ਜਿਹੜਾ ਦਿਲਾਂ ਨੂੰ ਦੁਖਾਉਣ ਵਾਲਾ ਇਨਸੀਡੈਂਟ ਹੋ ਗਿਆ, ਤੋਂ ਮੈਂ ਉਹਨਾਂ ਦੇ ਪਰਿਵਾਰ ਨਾਲ, ਉਹਨਾਂ ਦੀ ਧਰਮ ਪਤਨੀ, ਅ, ਸਾਡੇ ਐਮਐਲਏ ਅਮਿਤ ਹੋਰਾਂ ਨਾਲ, ਅਮਿਤ ਰਤਨ ਜੀ, ਅ, ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ, ਬ੍ਰਦਰ ਇਨ ਲਾ ਨੇ, ਤੋਂ ਸਾਰੇ ਪਰਿਵਾਰ ਨਾਲ, ਪਿਤਾ ਜੀ ਵੀ ਉਹਨਾਂ ਦੇ ਇੱਥੇ ਸਨ, ਦੁੱਖ ਸਾਂਝਾ ਕਰਨ ਲਈ ਆਇਆ। ਅ, ਬਹੁਤ ਕਾਬਲ ਅਫਸਰ ਸਨ ਤੇ ਬੜਾ ਹੀ ਪਰਿਵਾਰ ਵੱਲੋਂ ਸਾਰੇ ਹੀ ਵਧੀਆ ਵਧੀਆ ਜਿਹੜੀ ਸਰਵਿਸ, ਜਿਹੜੀਆਂ ਦੇਸ਼ ਦੀਆਂ ਸਾਰਿਆਂ ਨਾਲੋਂ ਉੱਚੀਆਂ ਅ, ਜਿਹੜੀਆਂ ਨੌਕਰੀਆਂ, ਉਹਦੇ ਵਿੱਚ ਆਪਣੇ ਕੰਮ ਕਰ ਰਹੇ ਆ। ਦੇਸ਼ ਲਈ ਬੜੀ ਵੱਡੀ ਸੇਵਾ। ਸਾਡੀ ਉਹ ਬੇਟੀ, ਸਾਡੀ ਭੈਣ, ਉਹ ਵੀ ਆਪਣੇ ਥਾਂ ਅ, ਜਿਹੜੀ ਸੈਕਟਰੀ ਦੇ ਅਹੁਦੇ ਤੇ ਹੈ ਤੇ ਬਹੁਤ ਦੁਖਦਾਈ ਹੈ। ਇਸ ਲਈ ਮੈਂ ਤਾਂ ਉਸ ਦੁੱਖ ਵਿੱਚ ਸ਼ਾਮਲ ਹੋਣ ਲਈ ਆਇਆ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।